ਤੁਸੀਂ prime asia TV ਦੇਖ ਰਹੇ ਹੋ ਜੀ, ਮੈਂ ਹਾਂ swarn tehna ਤੇ ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ khabar di khabar ਇੱਕ ਵਾਰ ਫਿਰ ਪੇਸ਼ ਕਰਨ ਦਾ ਵੇਲਾ ਹੋ ਚੱਲਿਆ। ਪਹਿਲੀ ਵੱਡੀ ਖਬਰ ਦੇ ਵੱਲ ਜਾਣ ਤੋਂ ਪਹਿਲਾਂ ਪੰਜਾਬ ਦੇ ਮੌਸਮ ਦਾ ਹਾਲ। ਲੰਘੇ ਕੱਲ ਪੰਜਾਬ ਦੇ ਵਿੱਚ ਕਿਤੇ ਵੀ ਮੀਂਹ ਨਹੀਂ ਪਿਆ। ਪੰਜਾਬ ਦੇ ਵਿੱਚ ਕਿਤੇ ਵੀ ਕੋਈ ਕਣੀ ਨਹੀਂ ਪਈ, ਕਿਤੇ ਬੱਦਲਵਾਈ ਨਹੀਂ ਸੀ, ਕਿਤੇ ਹਵਾ ਨਹੀਂ ਸੀ। ਲੰਘੇ ਕੱਲ ਪੰਜਾਬ ਦੇ ਵਿੱਚ ਤਿੱਖੀ ਧੁੱਪ ਨਿਕਲੀ ਹੈ। 37 ਤੋਂ ਲੈ ਕੇ 38, 38.5 ਡਿਗਰੀ ਤੱਕ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਤਾਪਮਾਨ ਰਿਹਾ ਤੇ ਪਿਛਲੇ 5-6 ਦਿਨਾਂ ਤੋਂ ਪੰਜਾਬ ਦੇ ਵਿੱਚ ਲਗਾਤਾਰ ਮੌਸਮ ਗਰਮ ਤੇ ਖੁਸ਼ਕ ਹੈ, ਮੀਂਹ ਨਹੀਂ ਪਿਆ। ਪਰ ਆਉਂਦੇ 3 ਦਿਨ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਮੌਸਮ ਵਿਭਾਗ ਨੇ ਪ੍ਰਗਟਾਈ ਆ। ਮੌਸਮ ਵਿਗਿਆਨੀਆਂ ਦੇ ਅੰਦਾਜ਼ੇ ਦੇ ਮੁਤਾਬਕ 20 ਸਤੰਬਰ ਤੱਕ ਮੌਨਸੂਨ ਪੌਣਾਂ ਨੇ ਵਾਪਸ ਚਲੇ ਜਾਣਾ, ਪਰ ਉਸ ਤੋਂ ਪਹਿਲਾਂ ਕਈ ਥਾਵਾਂ ਤੇ ਇਹ ਛਮਛਮ ਕਰਕੇ ਵਰਨਗੀਆਂ। ਵੈਸੇ ਇੱਕ ਹੋਰ ਜਾਣਕਾਰੀ ਦੇ ਦਈਏ, ਉੱਤਰਾਖੰਡ ਦੇ ਦੇਹਰਾਦੂਨ ਖੇਤਰ ਦੇ ਵਿੱਚ ਲੰਘੇ ਕੱਲ ਸਵੇਰੇ 5 ਵਜੇ ਦੇ ਕਰੀਬ ਕਰੀਬ ਬੱਦਲ ਫਟਿਆ। ਉਹ ਬੱਦਲ ਫਟਣ ਦੇ ਕਰਕੇ ਕਈ ਲੋਕਾਂ ਦੀ ਮੌਤ ਹੋਈ ਆ, 8 ਲੋਕ ਪਾਣੀ ਦੇ ਵਿੱਚ ਵਹਿ ਗਏ ਆ। ਉਹਦੇ ਵਿੱਚੋਂ 5 ਲੋਕਾਂ ਦੀਆਂ ਲਾਸ਼ਾਂ ਮਿਲ ਗਈਆਂ। ਉੱਥੇ 4 ਬੰਦੇ ਹਾਲੇ ਤੱਕ ਲਾਪਤਾ ਹੈਗੇ ਆ। ਉੱਥੇ ਮੰਦਰਾਂ ਦੇ ਵਿੱਚ, ਘਰਾਂ ਦੇ ਵਿੱਚ, ਦੁਕਾਨਾਂ ਦੇ ਵਿੱਚ 4-4 5-5 ਫੁੱਟ ਪਾਣੀ ਵੜ ਗਿਆ। ਮਲਬਾ ਲੋਕਾਂ ਦੇ ਘਰਾਂ ਦੇ ਵਿੱਚ ਆ। ਇਸ ਵੇਲੇ ਮੰਦਰਾਂ ਦੇ ਵਿੱਚ, ਮਸਜਿਦਾਂ ਦੇ ਵਿੱਚ ਉੱਥੇ ਕਾਫੀ ਨੁਕਸਾਨ ਹੋਇਆ। ਦੂਜੀ ਵੱਡੀ ਗੱਲ ਇਹ ਆ ਵੀ ਐਤਕੀ ਕੁਦਰਤ ਦੀ ਕਰੋਪੀ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਅਸੀਂ ਦੇਖੀ ਆ। ਕਿਤੇ ਲੈਂਡ ਸਲਾਈਡਿੰਗ ਹੋ ਰਹੀ ਆ, ਕਿਤੇ ਮੀਂਹ ਬਹੁਤ ਪੈ ਰਿਹਾ, ਕਿਤੇ ਬੰਨ੍ਹ ਟੁੱਟ ਰਹੇ ਆ ਤੇ ਕਿਤੇ ਬੱਦਲ ਫਟ ਰਹੇ ਆ। ਐਤਕੀ ਲੋਕਾਂ ਦੇ ਉੱਤੇ ਬਹੁਤ ਭਾਰੀ ਰਿਹਾ, ਕੁਦਰਤ ਦਾ ਕਹਿਰ ਰਿਹਾ। ਸੋ ਅਸੀਂ ਇਸ ਗੱਲ ਦੀ ਅਰਦਾਸ ਕਰਦੇ ਵੀ ਸਭ ਕੁਝ ਠੀਕ ਰਵੇ। ਪਰ ਲੰਘੇ ਕੱਲ ਉੱਤਰਾਖੰਡ ਦੇ ਵੱਲ ਬੱਦਲ ਫਟਣ ਤੋਂ ਬਾਅਦ ਜਿਵੇਂ ਪਾਣੀ ਵਹਿੰਦੇ ਦੀਆਂ ਵੀਡੀਓ ਆਈਆਂ, ਜਿਵੇਂ ਘਰਾਂ ਦੇ ਘਰ ਉਹਦੇ ਵਿੱਚ ਰੁੜਦੇ ਅਸੀਂ ਵੇਖੇ ਆ, ਜਿਵੇਂ ਦੁਕਾਨਾਂ ਤੇ ਗੱਡੀਆਂ ਉਹਦੇ ਵਿੱਚ ਵਹਿ ਗਈਆਂ, ਉਹ ਦੇਖ ਕੇ ਡਰ ਲੱਗਦਾ ਸੀ ਵੀ ਯਾਰ ਪਾਣੀ ਦਾ ਇਹ ਡਰਾਉਣਾ ਰੂਪ ਵੀ ਆ। ਜੇ ਪਾਣੀ ਇਸ ਤਰੀਕੇ ਦੇ ਨਾਲ ਆਵੇ, ਬੇਹਿਸਾਬਾ ਆਵੇ, ਤਾਂ ਫਿਰ ਇਹਦੇ ਮੂਹਰੇ ਖੜ ਕੋਈ ਨਹੀਂ ਸਕਦਾਗਾ। ਲੰਘੇ ਕੱਲ ਵੀਡੀਓ ਦੇਖ ਕੇ ਇਹ ਧਾਰਨਾ ਹੋਰ ਵੀ ਪੱਕੀ ਹੋ ਗਈ। ਬਾਕੀ ਦੇਖਦੇ ਵੀ ਪੰਜਾਬ ਦੇ ਵਿੱਚ ਕਿੰਨਾ ਕੁ ਮੀਂਹ ਪੈਂਦਾ, ਵੈਸੇ ਪੈਣਾ ਨਹੀਂ ਚਾਹੀਦਾ। ਪੰਜਾਬ ਦੇ ਵਿੱਚ ਮੌਸਮ ਹੁਣ ਸਾਫ਼ ਰਵੇ, ਮੌਸਮ ਹੁਣ ਖੁਸ਼ਕ ਰਵੇ ਤੇ ਹੌਲੀ ਹੌਲੀ ਜਿਹੜੇ ਆ ਉਹ ਦਿਨ ਉਹਨਾਂ ਨੇ ਆਪੇ ਰੰਗ ਵਟਾ ਜਾਣਾ, ਕਿਉਂਕਿ ਹੁਣ 7 ਵਜੇ ਤੱਕ, 6:30 ਵਜੇ ਤੱਕ ਮੂੰਹ ਹਨੇਰਾ ਜਿਹਾ ਹੋਣ ਲੱਗ ਜਾਂਦਾ। ਮਤਲਬ ਇਹ ਹੈ ਜੀ ਕਿ ਹੌਲੀ ਹੌਲੀ ਅਸੀਂ ਕੁਝ ਕੁ ਹਫ਼ਤਿਆਂ ਤੱਕ ਠੰਡ ਦੇ ਪਹਿਲੇ ਪੜਾਅ ਦੇ ਵੱਲ ਪੈਰ ਧਰਨਾ ਸ਼ੁਰੂ ਕਰ ਦਿਆਂਗੇ। ਮੌਸਮ ਦੇ ਵਿੱਚ ਕਰਵਟ ਆ ਜਾਊਗੀ। ਕੁਝ ਕੁ ਹਫ਼ਤਿਆਂ ਤੱਕ ਅਸੀਂ ਇਹ ਗੱਲ ਕਵਾਂਗੇ ਜੀ ਕਿ ਹੁਣ ਗਰਮੀ ਜਾ ਰਹੀ ਆ, ਜਿਹੜੀ ਕਿ ਹਾਲੇ ਬਰਕਰਾਰ ਆ। ਜਿਹੜੀ ਪਹਿਲੀ ਵੱਡੀ ਖਬਰ ਆ ਉਹ ਹੜ੍ਹ ਦੇ ਨਾਲ ਸੰਬੰਧਿਤ ਆ। ਪੰਜਾਬ ਦੇ ਵਿੱਚ ਹੜ੍ਹ ਆਇਆ ਤੇ ਹੁਣ ਹੜ੍ਹ ਗਿਆ, ਪਰ ਇਹ ਗਿਆ ਨਹੀਂ, ਇਹ ਬਹੁਤ ਕੁਝ ਛੱਡ ਗਿਆ। ਇਹ ਉਹ ਕੁਝ ਛੱਡ ਗਿਆ ਜਿਹੜਾ ਕੁਝ ਸਾਡੇ ਕੋਲੋਂ ਇਕੱਠਾ ਨਹੀਂ ਹੋਣਾ, ਸਾਂਭਿਆ ਨਹੀਂ ਜਾਣਾ, ਜਿਹਦੇ ਵਿੱਚੋਂ ਛੇਤੀ ਕਿਤੇ ਉੱਭਰਿਆ ਨਹੀਂ ਜਾਣਾ। ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿੱਥੇ ਕਿ ਹੜ੍ਹ ਆਇਆ, ਉਹਨਾਂ ਦੇ ਸਕੂਲਾਂ ਦੇ ਵੱਲ ਦੇਖ ਕੇ ਤਰਸ ਆਉਂਦਾ, ਉਹਨਾਂ ਦੇ ਸਕੂਲਾਂ ਦੇ ਵੱਲ ਦੇਖ ਕੇ ਦੁੱਖ ਹੁੰਦਾ। ਲੰਘੇ ਕੱਲ ਅਜਨਾਲਾ ਖੇਤਰ ਦੇ ਕੁਝ ਪਿੰਡਾਂ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਜਿਹੜੇ ਕਿ ਪੰਜਾਬ ਦੇ ਸਾਬਕਾ ਮੰਤਰੀ ਆ, ਵਰਤਮਾਨ ਵਿਧਾਇਕ ਆ, ਉਹ ਖੁਦ ਆਪਣੇ ਵਰਕਰਾਂ ਦੇ ਨਾਲ, ਆਪਣੇ ਕਰਮਚਾਰੀਆਂ ਦੇ ਨਾਲ ਉੱਥੇ ਸਕੂਲਾਂ ਦੇ ਵਿੱਚ ਸਫਾਈ ਕਰ ਰਹੇ ਆ ਤੇ ਇੰਨੀ ਕੁ ਗਾਰ ਤੇ ਇੰਨਾ ਕੁ ਗੰਦ ਉਹਨਾਂ ਸਕੂਲਾਂ ਦੇ ਕਮਰਿਆਂ ਦੇ ਵਿੱਚੋਂ ਨਿਕਲ ਰਿਹਾ ਵੀ ਦੇਖ ਕੇ ਹੈਰਾਨੀ ਹੁੰਦੀ ਆ ਵੀ ਹੜ੍ਹ ਨੇ ਆਹ ਕੁਝ ਵੀ ਕੀਤਾ, ਕਿਉਂਕਿ ਸਕੂਲ ਵੀ ਪਾਣੀ ਦੇ ਵਿੱਚ ਡੁੱਬ ਗਏ ਸੀ। ਸਰਕਾਰ ਇਹ ਗੱਲ ਕਹਿੰਦੀ ਵੀ ਇਹਨਾਂ ਸਕੂਲਾਂ ਨੂੰ ਪਹਿਲਾਂ ਸਵਾਰ ਲਓ, ਇਹਨਾਂ ਦੀ ਸਫਾਈ ਕਰ ਲਓ, ਉਸ ਤੋਂ ਬਾਅਦ ਪਹਿਲਾਂ ਸਕੂਲ ਲਾਉਣੇ ਸ਼ੁਰੂ ਕਰਕੇ ਬੱਚਿਆਂ ਦੇ ਸਕੂਲ ਖੁੱਲਣ ਤੇ ਬੱਚੇ ਆਪਦੀ ਪੜ੍ਹਾਈ ਕਰਨ ਤੇ ਗੱਲਬਾਤ ਫਿਰ ਅੱਗੇ ਤੋਂ ਅੱਗੇ ਤੁਰੇ। ਦੂਜੀ ਗੱਲ ਇਹ ਜੀ ਕਿ ਲੋਕਾਂ ਦੇ ਘਰਾਂ ਦੇ ਵਿੱਚ ਵੀ ਮਲਬਾ ਗੰਦ ਬਹੁਤ ਪਿਆ। ਜਿਨ੍ਹਾਂ ਦੀਆਂ ਫਰਸ਼ਾਂ ਕੱਚੀਆਂ ਸੀ ਉਹਨਾਂ ਦਾ ਇੰਨਾ ਬੁਰਾ ਹਾਲ ਆ, ਜਿਨ੍ਹਾਂ ਦੇ ਕੱਚੇ ਵਿਹੜੇ ਸੀ ਇੰਨਾ ਬੁਰਾ ਹਾਲ ਆ, ਜਿਨ੍ਹਾਂ ਨੇ ਪੱਕੀਆਂ ਲਾਈਆਂ ਸੀ ਉਹਦਾ ਵੀ ਬੁਰਾ ਹਾਲ ਆ, ਵੈਸੇ ਟਾਈਲਾਂ ਵਾਲਿਆਂ ਦਾ ਵੀ ਬੁਰਾ ਹਾਲ ਆ, ਪਰ ਜਿਨ੍ਹਾਂ ਦੇ ਵਿਹੜੇ ਕੱਚੇ ਸੀ ਉਹਨਾਂ ਦਾ ਸੱਚੀ ਮੁੱਚੀ ਬਹੁਤ ਬੁਰਾ ਹਾਲ ਆ। ਕੱਚੇ ਘਰ ਢਹਿ ਗਏ, ਪੱਕੇ ਵੀ ਢਹਿ ਗਏ, ਜਿਹੜੇ ਹੈਗੇ ਆ ਇਹ ਵੀ ਕਿਸੇ ਵੇਲੇ ਢਹਿ ਸਕਦੇ ਆ। ਇਸ ਗੱਲ ਦਾ ਡਰ ਹਰ ਬੰਦੇ ਦੇ ਮਨ ਦੇ ਵਿੱਚ ਆ, ਕਿਉਂਕਿ ਕੰਧਾਂ ਪੋਲੀਆਂ ਹੋ ਗਈਆਂ, ਛੱਤਾਂ ਕਮਜ਼ੋਰ ਹੋ ਗਈਆਂ, ਨੀਆਂ ਇਸ ਵੇਲੇ ਭੁਰੀ ਜਾਂਦੀਆਂ ਤੇ ਪਤਾ ਕੋਈ ਨਹੀਂ ਆਉਂਦੇ ਸਮੇਂ ਦੇ ਵਿੱਚ ਕਿਹੜੀ ਖਬਰ ਕਿਹੋ ਜਿਹੀ ਆਇਆ ਕਰੇ। ਪਰ ਹੁਣ ਇੱਕ ਇੱਥੇ ਬਹੁਤ ਵੱਡੀ ਮਹਾਮਾਰੀ ਦਾ ਡਰ ਫੈਲ ਗਿਆ, ਕਿਉਂਕਿ ਜਿਹੜੇ ਪਿਛਲੇ ਕੁਝ ਦਿਨਾਂ ਦੇ ਵਿੱਚ ਰਾਹਤ ਕੈਂਪ ਲੱਗੇ ਆ, ਜਿਹੜੇ ਕਿ ਡਾਕਟਰਾਂ ਦੀਆਂ ਟੀਮਾਂ ਦੇ ਵੱਲੋਂ ਕੈਂਪ ਲਾਏ ਗਏ ਆ, ਉਹਦੇ ਵਿੱਚ ਜਿੰਨੇ ਕੁੱਲ ਮਰੀਜ਼ ਹੁਣ ਤੱਕ ਆਏ ਆ, ਇਹ ਹੜ੍ਹ ਪੀੜਤ ਲੋਕ ਆ ਜਿਹੜੇ, ਉਹਨਾਂ ਦੇ ਵਿੱਚੋਂ ਹਰ ਛੇਵੇਂ ਬੰਦੇ ਨੂੰ ਸਕਿਨ ਦੀ ਸਮੱਸਿਆ। ਹੜ੍ਹ ਪੀੜਤਾਂ ਦੇ ਵਿੱਚ ਜਿੰਨੇ ਲੋਕ ਦਵਾਈ ਲੈਣ ਵਾਸਤੇ ਆਏ, ਡਾਕਟਰਾਂ ਦੇ ਕੋਲੇ ਚੈੱਕਅਪ ਕਰਾਉਣ ਦੇ ਲਈ ਆਏ, ਉਹਦੇ ਵਿੱਚੋਂ ਹਰ ਛੇਵੇਂ ਬੰਦੇ ਨੂੰ ਚਮੜੀ ਦਾ ਕੋਈ ਨਾ ਕੋਈ ਰੋਗ ਆ। ਮਤਲਬ ਇਹ ਆ ਵੀ ਜੋ ਅਸੀਂ ਪਹਿਲੇ ਦਿਨ ਕਿਹਾ ਸੀ ਵੀ ਹੜ੍ਹ ਦਾ ਪਾਣੀ ਚਲਾ ਜਾਣਾ ਪਰ ਰੋਗ ਛੱਡ ਕੇ ਜਾਊਗਾ, ਇਹਨਾਂ ਰੋਗਾਂ ਦੇ ਮੌਕੇ ਡਾਕਟਰਾਂ ਦੀ ਟੀਮਾਂ ਦੀ ਇੱਥੇ ਵੱਧ ਲੋੜ ਪੈਣੀ ਆ। ਵੈਸੇ ਨਿੱਜੀ ਤੌਰ ਦੇ ਉੱਤੇ ਕਈ ਸੰਸਥਾਵਾਂ ਵੀ ਮਦਦ ਕਰ ਰਹੀਆਂ, ਸਰਕਾਰ ਆਪਣੇ ਤੌਰ ਤੇ ਕਰ ਰਹੀ ਆ, ਕਈ ਅਦਾਰੇ ਆਪਣੇ ਤੌਰ ਦੇ ਉੱਤੇ ਕਰ ਰਹੇ ਆ, ਪਰ ਹਰ ਛੇਵਾਂ ਬੰਦਾ ਇਹਨਾਂ ਹੜ੍ਹਾਂ ਦੇ ਵਿੱਚ ਜਿਹੜਾ ਘਿਰਿਆ ਰਿਹਾ ਉਹ ਇਸ ਵੇਲੇ ਸਕਿਨ ਦੀਆਂ ਸਮੱਸਿਆਵਾਂ ਨਾਲ ਜੂਝ ਰਿਹਾ। ਇੱਥੇ ਹੋਰ ਵੀ ਕਈ ਸਿਹਤ ਦੀਆਂ ਸਮੱਸਿਆਵਾਂ ਆਈਆਂ ਜਿਹੜੀਆਂ ਕਿ ਆਉਂਦੇ ਸਮੇਂ ਦੇ ਵਿੱਚ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਗੀਆਂ। ਮੈਨੂੰ ਇਸ ਗੱਲ ਦਾ ਵੀ ਡਰ ਆ ਵੀ ਜਿਵੇਂ ਪਸ਼ੂ ਮਰੇ ਆ, ਜਿਵੇਂ ਪਸ਼ੂ ਲਾਪਤਾ, ਜਿਵੇਂ ਲੋਕ ਕਈ ਲਾਪਤਾ, ਆਉਂਦੇ ਸਮੇਂ ਦੇ ਵਿੱਚ ਰੇਤ ਦੇ ਵਿੱਚੋਂ ਇਹੋ ਜਿਹਾ ਬਹੁਤ ਕੁਝ ਨਿਕਲੂਗਾ ਜਿਹਦੇ ਕਰਕੇ ਕਾਲਜਾ ਮੂੰਹ ਨੂੰ ਆ ਸਕਦਾ। ਇਸ ਕਰਕੇ ਆਉਂਦੇ ਸਮੇਂ ਦੇ ਵਿੱਚ ਸਭ ਕੁਝ ਠੀਕ ਰਵੇ, ਅਸੀਂ ਇਸ ਗੱਲ ਦੀ ਵੀ ਕਾਮਨਾ ਕਰਦੇ ਆ। ਪਰ ਦੁੱਖ ਇਸ ਗੱਲ ਦਾ ਵੀ ਹੁਣ ਇੱਥੇ ਭਿਆਨਕਤਾ ਸਪਸ਼ਟ ਨਜ਼ਰ ਆਉਂਦੀ ਆ। ਪਹਿਲਾਂ ਕੀ ਦਿਸਦਾ ਸੀ ਜੀ? ਪਾਣੀ, ਪਾਣੀ ਦੇ ਵਿੱਚ ਡੁੱਬੇ ਹੋਏ ਘਰ, ਪਾਣੀ ਵਿੱਚ ਡੁੱਬੇ ਹੋਏ ਸਮਾਨ, ਪਾਣੀ ਵਿੱਚ ਡੁੱਬੇ ਹੋਏ ਸੰਦ, ਟਰੈਕਟਰ ਤੇ ਬਾਕੀ ਚੀਜ਼ਾਂ। ਹੁਣ ਉਹ ਪਾਣੀ ਜਦੋਂ ਖਤਮ ਹੋ ਗਿਆ ਜਾਂ ਪਾਣੀ ਕਈ ਥਾਵਾਂ ਦੇ ਉੱਤੇ ਕਹਿ ਦਈਏ 1-1, 2-2 ਫੁੱਟ ਰਹਿ ਗਿਆ, ਖਾਸ ਕਰਕੇ ਫਿਰੋਜ਼ਪੁਰ ਦੇ ਕੁਝ ਪਿੰਡਾਂ ਦੇ ਵਿੱਚ, ਹੁਣ ਭਿਆਨਕਤਾ ਦੀ ਕੱਲੀ ਕੱਲੀ ਚੀਜ਼ ਨਜ਼ਰ ਆਉਂਦੀ ਆ। ਝੋਨਾ ਦਿਸਦਾ ਨਹੀਂ ਜਾਂ ਕਾਲਾ ਹੋ ਗਿਆ, ਬਿਲਕੁਲ ਖਤਮ ਹੋ ਗਿਆ, ਸਫਾ ਚੱਟ ਹੋ ਗਿਆ। ਇੱਥੇ ਸੰਦ ਆ ਜਿਹੜੇ ਉਹ ਜੰਗਾਲੇ ਗਏ ਆ, ਘਰ ਜਿਹੜੇ ਡਿੱਗੇ ਪਏ ਆ, ਲੋਕਾਂ ਦਾ ਬੁਰਾ ਹਾਲ ਆ, ਖੇਤਾਂ ਦੇ ਵਿੱਚ ਰੇਤ ਆ ਤੇ ਲੋਕ ਹੁਣ ਆਪਣੇ ਖੇਤਾਂ ਨੂੰ ਰੇਤ ਮੁਕਤ ਕਰਨ ਦੀਆਂ ਕੋਸ਼ਿਸ਼ਾਂ ਦੇ ਵੱਲ ਜੁਟੇ ਹੋਏ ਆ। ਪਹਿਲਾਂ ਇਸ ਰਿਪੋਰਟ ਦਾ ਵੇਰਵਾ ਸਾਂਝਾ ਕਰਦੇ ਆ ਤੇ ਫਿਰ ਕਰਾਂਗੇ ਟਿੱਪਣੀ। 14 ਸਤੰਬਰ ਤੋਂ ਲੈ ਕੇ 17 ਸਤੰਬਰ ਤੱਕ 3 ਦਿਨਾਂ ਦੇ ਵਿੱਚ ਹੜ੍ਹ ਪ੍ਰਭਾਵਿਤ ਪਿੰਡਾਂ ਦੇ 1,42,395 ਮਰੀਜ਼ਾਂ ਦੀ ਜਾਂਚ ਕੀਤੀ ਗਈ ਹੈ ਸਿਹਤ ਦੀ, ਜਿਹਦੇ ਵਿੱਚ ਸਭ ਤੋਂ ਵੱਧ ਚਮੜੀ ਦੇ ਰੋਗ ਤੋਂ ਪੀੜਤ ਮਰੀਜ਼ ਸਾਹਮਣੇ ਆਏ ਨੇ।
ਅੰਕੜੇ ਦੇ ਮੁਤਾਬਕ 3 ਦਿਨਾਂ ਦੌਰਾਨ 22,118 ਮਰੀਜ਼ ਚਮੜੀ ਦੇ ਰੋਗ ਨਾਲ ਸੰਬੰਧਿਤ ਸਾਹਮਣੇ ਆਏ ਨੇ। ਸਭ ਤੋਂ ਵੱਧ ਚਮੜੀ ਦੇ ਰੋਗ ਦੇ ਮਰੀਜ਼ ਸਾਹਮਣੇ ਆਉਣ ਦਾ ਕਾਰਨ ਇਹ ਹੈ ਕਿ ਆਲੇ ਦੁਆਲੇ ਪਾਣੀ ਖੜਾ ਰਿਹਾ, ਇਨਫੈਕਸ਼ਨ ਤੇ ਅਲਰਜੀ ਦੀਆਂ ਸਮੱਸਿਆਵਾਂ ਦੇ ਵਿੱਚ ਵਾਧਾ ਹੋਇਆ। ਇਸ ਰੁਝਾਨ ਨੂੰ ਦੇਖਦਿਆਂ ਸਿਹਤ ਵਿਭਾਗ ਨੇ ਦਵਾਈਆਂ ਦਾ ਸਟਾਕ ਵਧਾ ਦਿੱਤਾ। ਦੂਜੇ ਨੰਬਰ ਦੇ ਉੱਤੇ ਬੁਖਾਰ ਦੇ ਕੇਸ ਉੱਭਰੇ ਨੇ। 3 ਦਿਨ ਦੇ ਵਿੱਚ ਬੁਖਾਰ ਦੇ ਕੇਸ ਵਾਲੇ 19,187 ਮਰੀਜ਼ਾਂ ਦਾ ਪਤਾ ਲੱਗਾ। ਇਸ ਤੋਂ ਇਲਾਵਾ ਦਸਤ ਤੇ ਡਾਇਰੀਆ ਤੋਂ ਪੀੜਤ 4544 ਮਰੀਜ਼ ਸਾਹਮਣੇ ਆਏ ਨੇ। ਅੱਖਾਂ ਦੀ ਇਨਫੈਕਸ਼ਨ ਦੇ ਵਿੱਚ ਕਾਫੀ ਵਾਧਾ ਹੋਇਆ। 10,304 ਮਰੀਜ਼ ਅੱਖਾਂ ਦੀ ਇਨਫੈਕਸ਼ਨ ਤੋਂ ਪੀੜਤ ਮਿਲੇ ਨੇ। ਦੇਖਿਆ ਜਾਵੇ ਤਾਂ ਕੁੱਲ 1,42,000 ਮਰੀਜ਼ਾਂ ਦੇ ਵਿੱਚੋਂ ਸਭ ਤੋਂ ਵੱਧ ਬੁਖਾਰ ਤੇ ਚਮੜੀ ਦੇ ਰੋਗ ਦੇ ਨਾਲ ਸੰਬੰਧਿਤ 41,305 ਮਰੀਜ਼ਾਂ ਦੀ ਸ਼ਨਾਖਤ ਹੋਈ। ਮੁੱਖ ਮੰਤਰੀ bhagwant mann ਨੇ ਇਸ ਰੁਝਾਨ ਦੇ ਸਾਹਮਣੇ ਆਉਣ ਤੋਂ ਬਾਅਦ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਦੋਂ ਵੀ ਬੁਖਾਰ, ਚਮੜੀ ਜਾਂ ਕਿਸੇ ਵੀ ਤਰ੍ਹਾਂ ਦੀ ਕਿਸੇ ਬਿਮਾਰੀ ਦੇ ਲੱਛਣ ਦਿਖਾਈ ਦੇਣ ਤਾਂ ਫੌਰੀ ਸਰਕਾਰ ਦੇ ਵੱਲੋਂ ਸਥਾਪਿਤ ਕੀਤੇ ਗਏ ਮੈਡੀਕਲ ਰਾਹਤ ਕੈਂਪਾਂ ਦੇ ਵਿੱਚ ਪਹੁੰਚ ਕੇ ਜਾਂਚ ਕਰਾਈ ਜਾਵੇ ਤਾਂ ਜੋ ਬਿਮਾਰੀ ਦੇ ਹੋਰ ਫੈਲਾਅ ਨੂੰ ਰੋਕਿਆ ਜਾ ਸਕੇ। ਇਸ ਖਬਰ ਦੇ ਉੱਤੇ ਟਿੱਪਣੀ ਕਰਦੇ ਦੋਸਤੋ, ਪਹਿਲੀ ਗੱਲ ਤਾਂ ਕਹਾਂਗੇ, ਇਸ ਵੇਲੇ ਸਿਰਫ ਤੇ ਸਿਰਫ ਇਨਫੈਕਸ਼ਨ ਵਾਲੇ, ਚਮੜੀ ਦੇ ਰੋਗਾਂ ਵਾਲੇ, ਅਲਰਜੀ ਵਾਲੇ, ਦਸਤ ਤੇ ਡਾਇਰੀਏ ਵਾਲੇ ਕੇਸ ਸਾਹਮਣੇ ਆ ਰਹੇ ਆ। ਪਰ ਇਸ ਗੱਲ ਨੂੰ ਭੁੱਲਣਾ ਨਹੀਂ ਚਾਹੀਦਾ, ਇਹ ਭਿਆਨਕਤਾ ਦਾ ਪਹਿਲਾ ਪੜਾਅ, ਇਹਦੇ ਵਿੱਚ ਹੋਰ ਬਹੁਤ ਸਾਰੇ ਰੋਗ ਆ ਜਿਹੜੇ ਉਹ ਦਰਜ ਹੋ ਸਕਦੇ ਆ। ਹਾਲਾਂਕਿ ਅਸੀਂ ਚਾਹੁੰਦੇ ਕਿ ਕਿਸੇ ਨੂੰ ਕੋਈ ਵੀ ਸਮੱਸਿਆ ਨਾ ਆਵੇ, ਪਰ ਜਿਸ ਤਰੀਕੇ ਦੇ ਹਾਲਾਤ ਆ, ਜੋ ਉੱਥੇ ਮੁਸ਼ਕ ਫੈਲਿਆ ਹੋਇਆ, ਕਿਉਂਕਿ ਕਈ ਪਿੰਡਾਂ ਦੇ ਵਿੱਚ ਜਦੋਂ ਤੁਸੀਂ ਦਾਖਲ ਹੁੰਦੇ ਆ, ਆਲੇ ਦੁਆਲੇ ਤੁਹਾਨੂੰ ਉੱਥੇ ਹਰਿਆਈ ਦਿਸਦੀ ਆ, ਉੱਥੇ ਤੁਹਾਨੂੰ ਕਾਲਾ ਪਾਣੀ ਦਿਸਦਾ, ਉੱਥੇ ਤੁਹਾਨੂੰ ਮੁਸ਼ਕ ਲੱਭਦਾ। ਉੱਥੇ ਮੁਸ਼ਕ ਆਉਣ ਦੇ ਕਰਕੇ ਲੋਕਾਂ ਨੂੰ ਨੱਕ ਦੇ ਉੱਤੇ ਉਂਗਲ ਰੱਖਣੀ ਪੈਂਦੀ ਹੈ, ਨੱਕ ਘੁੱਟ ਕੇ ਲੰਘਣਾ ਪੈਂਦਾ ਵੱਖ-ਵੱਖ ਥਾਵਾਂ ਤੋਂ। ਕਹਿਣ ਦਾ ਭਾਵ ਇਹ ਆ ਵੀ ਇਹ ਹਾਲਾਤ ਬਣੇ ਪਏ ਆ, ਲੋਕਾਂ ਨੂੰ ਆਪਣੀ ਜ਼ਿੰਦਗੀ ਦਾ, ਆਪਣੀ ਸਿਹਤ ਦਾ, ਆਪਣੀ ਤੰਦਰੁਸਤੀ ਦਾ ਫਿਕਰ ਆ। ਸਿਹਤ ਵਿਭਾਗ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਅਸੀਂ ਉੱਥੇ ਕੈਂਪ ਲਾਏ ਆ, ਚੰਗੀ ਗੱਲ ਆ। ਸਮਾਜ ਸੇਵੀ ਸੰਸਥਾਵਾਂ ਕਹਿੰਦੀਆਂ ਅਸੀਂ ਕੈਂਪ ਲਾਏ ਆ, ਬਹੁਤ ਚੰਗੀ ਗੱਲ ਆ। ਦਵਾਈਆਂ ਦੀ ਉੱਥੇ ਲੋੜ ਬਹੁਤ ਆ। ਇਹ ਗੱਲ ਜ਼ਰੂਰ ਚੇਤੇ ਰੱਖਿਓ, ਲੰਗਰ ਆ ਜਿਹੜਾ ਉਹਦੀ ਆਪਣੀ ਅਹਿਮੀਅਤ ਆ, ਦਵਾਈਆਂ ਦੇ ਲੰਗਰ ਦੀ ਹੁਣ ਆਪਣੀ ਅਹਿਮੀਅਤ ਆ। ਰੋਟੀ ਪਾਣੀ ਦਾ, ਚਾਹ ਪਾਣੀ ਦਾ ਲੰਗਰ ਉਹਦੀ ਵੀ ਅਹਿਮੀਅਤ ਆ, ਪਰ ਦਵਾਈਆਂ ਦੇ ਲੰਗਰ ਦੇ ਮੌਕੇ ਸਾਨੂੰ ਪਿੱਛੇ ਨਹੀਂ ਹੋਣਾ ਚਾਹੀਦਾ। ਆਉਂਦੇ ਦਿਨਾਂ ਦੇ ਵਿੱਚ ਇੱਥੇ ਡੀਜ਼ਲ ਦਾ ਲੰਗਰ ਵੀ ਚਾਹੀਦਾ, ਇੱਥੇ ਟਰੈਕਟਰਾਂ ਦੇ ਲੰਗਰ ਵੀ ਚਾਹੀਦੇ ਹੋਣੇ ਆ, ਇੱਥੇ ਕਿਰਤੀਆਂ ਦੀ ਕਿਰਤ ਦਾ ਲੰਗਰ ਵੀ ਚਾਹੀਦਾ, ਇੱਥੇ ਬਹੁਤ ਕੁਝ ਚਾਹੀਦਾ। ਇੱਥੇ ਨੋਟਾਂ ਦਾ ਯਾਨੀ ਕਿ ਦਾਨੀਆਂ ਦਾ ਲੰਗਰ ਵੀ ਚਾਹੀਦਾ। ਮੈਂ ਨੋਟ ਸ਼ਬਦ ਇਸ ਕਰਕੇ ਵਰਤਦਾ ਕਿਉਂਕਿ ਨੋਟਾਂ ਤੋਂ ਬਿਨਾਂ ਕੰਧਾਂ ਨਹੀਂ ਖੜੀਆਂ ਹੋਣੀਆਂ, ਕਿਉਂਕਿ ਇੱਥੇ ਪੈਸਿਆਂ ਤੋਂ ਬਿਨਾਂ, ਨੋਟਾਂ ਤੋਂ ਬਿਨਾਂ ਲੋਕਾਂ ਨੂੰ ਪਸ਼ੂ ਨਹੀਂ ਲੈ ਕੇ ਦਿੱਤੇ ਜਾਣੇ। ਸੋ ਬਹੁਤ ਵੱਡੇ ਪੱਧਰ ਦੇ ਉੱਤੇ ਸੇਵਾ ਦੀ ਹੁਣ ਲੋੜ ਪੈਣੀ ਆ ਜਾਂ ਪੈ ਰਹੀ ਆ। ਜਿੰਨੇ ਵੀ ਦੁਨੀਆ ਭਰ ਦੇ ਵਿੱਚ ਦਾਨੀ ਸੱਜਣ ਬੈਠੇ ਆ, ਉਹਨਾਂ ਨੂੰ ਚਾਹੀਦਾ ਜੀ ਕਿ ਇਸ ਵੇਲੇ ਆਪਣੇ ਹੱਥੀਂ, ਮੈਂ ਇਹ ਨਹੀਂ ਗੱਲ ਕਹਿਣਾ ਜੀ ਕਿ ਫਲਾਣੇ ਨੂੰ ਪੈਸੇ ਭੇਜੋ, ਮੈਂ ਇਹ ਗੱਲ ਕਹਿਣਾ ਵੀ ਜਿਹੜੀਆਂ ਜਿਹੜੀਆਂ ਵੀ ਸੰਸਥਾਵਾਂ ਨੇ ਜਿਹੜਾ ਜਿਹੜਾ ਵੀ ਵਧੀਆ ਯੋਗਦਾਨ ਪਾਇਆ, ਉਹਨਾਂ ਦੇ ਰਾਹੀਂ ਤੁਸੀਂ ਪੈਸੇ ਭੇਜੋ ਜਾਂ ਤੁਸੀਂ ਆਪਣੇ ਪਰਿਵਾਰਕ ਜੀਆਂ ਦੇ ਰਾਹੀਂ ਪੈਸੇ ਭੇਜੋ। ਪਰ ਗੱਲ ਇਹ ਜੀ ਕਿ ਇਸ ਵੇਲੇ ਲੋਕਾਂ ਨੂੰ ਬਚਾਉਣ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਕੋਸ਼ਿਸ਼ ਕਰਨ ਦੀ ਜ਼ਰੂਰਤ ਆ। ਇਹ ਜੇਕਰ ਕੋਸ਼ਿਸ਼ਾਂ ਕਰਾਂਗੇ ਤਾਂ ਕੁਦਰਤ ਆਪੇ ਸਵੱਲੀ ਨਜ਼ਰ ਰੱਖੂਗੀ। ਬੰਦਾ ਬੰਦੇ ਦੇ ਕੰਮ ਆਉਂਦਾ। ਹਾਂ, ਮੈਨੂੰ ਇਸ ਗੱਲ ਦੇ ਉੱਤੇ ਹਮੇਸ਼ਾ ਡਰ ਵੀ ਰਹਿੰਦਾ, ਇਸ ਗੱਲ ਦੇ ਉੱਤੇ ਫਿਕਰ ਵੀ ਰਹਿੰਦਾ ਵੀ ਯਾਰ ਪੰਜਾਬੀ ਬਾਅਦ ਦੇ ਵਿੱਚ ਲੜਦੇ ਹੁੰਦੇ ਆ, ਇੱਕ ਦੂਜੇ ਦੇ ਉੱਤੇ ਦੋਸ਼ ਕੇ ਦੋਸ਼ ਦਾ ਸਿਲਸਿਲਾ ਚੱਲਦਾ ਹੁੰਦਾ, ਆਹ ਪੈਸੇ ਖਾ ਗਿਆ, ਆਹ ਇਉਂ ਕਰ ਗਿਆ, ਆਹ ਇਉਂ ਕਰ ਗਿਆ। ਹੁਣ ਵੀ ਸੋਸ਼ਲ ਮੀਡੀਆ ਦੇ ਉੱਤੇ ਕਈ ਲੋਕਾਂ ਦੀਆਂ ਪੋਸਟਾਂ ਇਹੋ ਜਿਹੀਆਂ ਇੱਕ ਦੂਜੇ ਬਾਰੇ ਅਸੀਂ ਸੁਣਦੇ ਪੜ੍ਹਦੇ ਦੇਖਦੇ ਹਾਂ। ਇਹ ਸਾਰਾ ਕੁਝ ਉਦੋਂ ਵੀ ਹੋਇਆ ਸੀ ਜਦੋਂ ਕਿਸਾਨ ਅੰਦੋਲਨ ਚੱਲਦਾ ਸੀ। ਜੋ ਕੁਝ ਹੋ ਰਿਹਾ ਉਹ ਚੰਗੇ ਦੇ ਰੂਪ ਦੇ ਵਿੱਚ ਹੀ ਹੋਵੇ, ਕੋਈ ਵੀ ਦਾਨੀਆਂ ਦਾ ਪੈਸਾ ਇੱਕ ਪੈਸਾ ਵੀ ਨਾ ਖਾਵੇ, ਇੱਥੇ ਕੱਲਾ ਕੱਲਾ ਪੈਸਾ ਇਹਨਾਂ ਲੋੜਵੰਦ ਲੋਕਾਂ ਦੀ ਮਦਦ ਦੇ ਉੱਤੇ ਖਰਚ ਕੀਤਾ ਜਾਵੇ। ਸਮੇਂ ਦੀ ਜ਼ਰੂਰਤ ਇਹ ਆ। ਪ੍ਰਵਾਸੀ ਮਜ਼ਦੂਰਾਂ ਦਾ ਮੁੱਦਾ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਉੱਭਰਿਆ। ਪੰਜਾਬ ਦੇ ਵਿੱਚੋਂ ਪ੍ਰਵਾਸੀ ਮਜ਼ਦੂਰ ਭਜਾ ਦਿਓ, ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੂੰ ਕੰਮ ਨਹੀਂ ਕਰਨ ਦੇਣਾ। ਇਹਨਾਂ ਮਜ਼ਦੂਰਾਂ ਨੇ ਬਹੁਤ ਗੰਦ ਪਾਇਆ, ਇਹਨਾਂ ਮਜ਼ਦੂਰਾਂ ਨੂੰ ਭਜਾ ਭਜਾ ਕੁੱਟੋ, ਇਹਨਾਂ ਮਜ਼ਦੂਰਾਂ ਦੀ ਪੰਜਾਬ ਦੇ ਵਿੱਚ ਕੋਈ ਲੋੜ ਨਹੀਂ। ਇਹਨਾਂ ਮਜ਼ਦੂਰਾਂ ਨੇ ਬੱਚਿਆਂ ਦੀ ਇੱਜ਼ਤ ਦੇ ਨਾਲ ਖਿਲਵਾੜ ਕੀਤਾ, ਇਹ ਮਜ਼ਦੂਰ ਕਾਤਲ ਹਨ। ਇਹੋ ਜਿਹੀਆਂ ਪੋਸਟਾਂ ਵੱਖ-ਵੱਖ ਥਾਵਾਂ ਦੇ ਉੱਤੇ ਅਸੀਂ ਪੜ੍ਹਦੇ ਸੁਣਦੇ ਹਾਂ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਇਸ ਤੋਂ ਪਹਿਲਾਂ ਵੀ ਕੀਤੀ, ਜਿਹੜੇ ਵੀ ਲੋਕ ਗਲਤ ਹਨ, ਭਾਵੇਂ ਉਹ ਪੰਜਾਬੀ ਭਾਈਚਾਰੇ ਦੇ ਆ, ਭਾਵੇਂ ਇਹ ਪ੍ਰਵਾਸੀ ਮਜ਼ਦੂਰ ਆ, ਇਹ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਹੀ ਚਾਹੀਦੀ ਆ। ਜਿਵੇਂ ਕਿ 5 ਸਾਲ ਦੇ ਬੱਚੇ ਹਰਵੀਰ ਦੇ ਨਾਲ ਕੁਕਰਮ ਕੀਤਾ, ਬਾਅਦ ਦੇ ਵਿੱਚ ਉਹਦਾ ਕਤਲ ਕੀਤਾ, ਇਹੋ ਜਿਹੇ ਬੰਦੇ ਨੂੰ ਪੁੱਠਾ ਟੰਗਣਾ ਚਾਹੀਦਾ। ਇਹੋ ਜਿਹੇ ਬੰਦੇ ਨੂੰ ਇੰਨੇ ਕੁ ਮਾੜੇ ਹਾਲਾਤ ਦਿਖਾਉਣੇ ਚਾਹੀਦੇ ਆ ਵੀ ਭਵਿੱਖ ਦੇ ਵਿੱਚ ਕੋਈ ਇਹੋ ਜਿਹਾ ਗਲਤ ਕੰਮ ਕਰੇ ਨਾ, ਕਿਸੇ ਦੇ ਵਿੱਚ ਇਹੋ ਜਿਹਾ ਕਹਿ ਦਈਏ ਭਾਵਨਾ ਹੀ ਨਾ ਪੈਦਾ ਹੋਵੇ। ਪਰ ਹਾਂ, ਜੇਕਰ ਇਹ ਪ੍ਰਵਾਸੀ ਮਜ਼ਦੂਰ ਦੀ ਥਾਂ ਤੇ ਪੰਜਾਬੀ ਵੀ ਹੁੰਦਾ, ਪੁੱਠਾ ਉਹਨੂੰ ਵੀ ਟੰਗਣਾ ਚਾਹੀਦਾ ਸੀ। ਜਿਹੜਾ ਵੀ ਬੰਦਾ ਗਲਤ ਕੰਮ ਕਰੇ ਉਹਨੂੰ ਪੁੱਠਾ ਟੰਗਣਾ ਚਾਹੀਦਾ। ਦੂਜੀ ਗੱਲ ਇਹ ਆ, ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਜਿਹੜੀ ਲਹਿਰ ਸੋਸ਼ਲ ਮੀਡੀਆ ਦੇ ਉੱਤੇ ਜਾਂ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਦੇ ਵਿੱਚ ਬਣੀ ਆ, ਇਹ ਕਿੰਨਾ ਕੁ ਚਿਰ ਚੱਲੂਗੀ? ਹੁਣ ਸਮਾਜ ਦੇ ਕੁਝ ਕੁ ਬੁੱਧੀਜੀਵੀ ਵਰਗ ਦੇ ਲੋਕ ਇਹ ਵੀ ਗੱਲ ਕਹਿੰਦੇ ਆ ਕਿ ਇਹ ਸਥਿਤੀ ਆ ਜਿਹੜੀ ਬਾਈਕਾਟ ਕਰੋ, ਭਜਾ ਦਿਓ, ਕੁੱਟਾਂਗੇ, ਦਬਕੇ ਮਾਰਨ ਵਾਲੀ, ਲੜਾਈ ਵਾਲੀ, ਇਹ ਆਉਂਦੇ ਸਮੇਂ ਦੇ ਵਿੱਚ ਕੋਈ ਹੋਰ ਮੋੜ ਨਾ ਲੈ ਜੇ, ਕਿਉਂਕਿ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਗਿਣਤੀ ਵੀ ਬਹੁਤ ਆ, ਪੰਜਾਬ ਦੇ ਵਿੱਚ ਪਿੰਡ-ਪਿੰਡ ਦੇ ਵਿੱਚ ਇਹਨਾਂ ਦੇ ਘਰ ਵੀ ਬਹੁਤ ਆ, ਸਾਡੇ ਖੇਤਾਂ ਦੇ ਵਿੱਚ ਵੀ ਉਹ ਬੈਠੇ ਆ। ਸੋ ਆਉਂਦੇ ਸਮੇਂ ਦੇ ਵਿੱਚ ਇਹ ਲੜਾਈ ਕੋਈ ਹੋਰ ਰੂਪ ਨਾ ਲੈ ਜੇ। ਪਰ 100 ਹੱਥ ਰੱਸਾ ਸਿਰੇ ਤੇ ਗੰਢ ਗੱਲ ਇਹ ਆ, ਪੰਜਾਬ ਦੇ ਰਾਜਨੀਤਿਕ ਲੋਕਾਂ ਨੇ ਇਹਨਾਂ ਦੇ ਪੈਰ ਪੰਜਾਬ ਦੇ ਵਿੱਚ ਲਵਾਏ, ਆਏ ਸੀ ਇਹ ਮਜ਼ਦੂਰੀ ਕਰਨ, ਬਣਾ ਲਏ ਆਪਾਂ ਇੱਥੋਂ ਦੇ ਪੱਕੇ ਵਾਸੀ। ਇਹ ਆਏ ਸੀ ਇੱਥੇ ਰੁਜ਼ਗਾਰ ਲੱਭਣ ਦੇ ਲਈ ਬਿਹਾਰ ਦੇ ਵਿੱਚ, ਯੂਪੀ 'ਚ, ਮੱਧ ਪ੍ਰਦੇਸ਼ 'ਚ, ਮਹਾਰਾਸ਼ਟਰ ਦੇ ਵਿੱਚ ਆਪਦਾ ਪਰਿਵਾਰ ਪਾਲਣ ਦੇ ਲਈ ਉਹ ਇੱਥੇ ਆਏ ਤੇ ਉਹਨਾਂ ਨੇ ਦੇਖਿਆ ਵੀ ਭਾਈ ਰਾਜਨੀਤਿਕ ਲੋਕ ਸਾਨੂੰ ਚੋਗਾ ਬਹੁਤ ਪਾਉਂਦੇ ਆ, ਤੇ ਉਹ ਜਿਹੜੇ ਉੱਥੇ ਵੀ ਬੈਠੇ ਸੀ ਬਿਹਾਰ ਯੂਪੀ ਦੇ ਵਿੱਚ, ਉਹਨਾਂ ਨੂੰ ਵੀ ਇੱਥੇ ਲੈ ਆਏ। ਇਸ ਕਰਕੇ ਇਹ ਭਾਈ ਪੱਕੇ ਵਸਨੀਕ ਬਣ ਗਏ। ਤੇ ਇੱਕ ਗੱਲ ਦਾ ਚੇਤਾ ਰੱਖਿਓ, ਜਿਵੇਂ ਪੰਜਾਬੀ ਪੰਜਾਬ ਛੱਡ ਛੱਡ ਕੇ ਜਾ ਰਹੇ ਆ, ਮੈਨੂੰ ਲੱਗਦਾ ਆਉਂਦੇ ਸਮੇਂ ਦੇ ਵਿੱਚ ਬਹੁ ਗਿਣਤੀ ਪਿੰਡਾਂ ਦੇ ਵਿੱਚ ਸਰਪੰਚ ਇਹਨਾਂ ਦੇ ਹੀ ਹੋਣੇ ਆ। ਅਸੀਂ ਇਹ ਨਹੀਂ ਗੱਲ ਕਹਿੰਦੇ ਵੀ ਸਰਪੰਚ ਐਂ ਕਿਵੇਂ ਬਣ ਜਾਣਗੇ, ਬਣ ਨਹੀਂ ਦੇਣੇ। ਇਹ ਤਾਂ ਹੈਗੀ ਸੋਸ਼ਲ ਮੀਡੀਆ ਦੇ ਉੱਤੇ ਸਿੰਗ ਫਸਾਉਣ ਵਾਲੀ ਗੱਲ। ਹਾਲਾਤ ਦੇਖੋ, ਪ੍ਰਸਥਿਤੀਆਂ ਵੇਖੋ, ਇਹ ਕਿੱਥੇ ਨੇ, ਆਪਾਂ ਕਿੱਥੇ ਆ, ਇਹ ਕਿੱਥੋਂ ਕਿੱਥੇ ਆਏ ਨੇ, ਆਪਾਂ ਕਿੱਥੋਂ ਕਿੱਥੇ ਪਹੁੰਚੇ ਆ। ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਕਿਰਤੀ ਲੋਕਾਂ ਦੀ ਹਮੇਸ਼ਾ ਕਦਰ ਹੋਣੀ ਚਾਹੀਦੀ ਆ। ਸਾਡੇ ਪੰਜਾਬੀ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾ ਕੇ ਕਿਰਤ ਕਰਦੇ ਆ, ਉਹ ਆਪਣੀ ਮਿਹਨਤ ਦੇ ਨਾਲ ਸਾਰੀਆਂ ਫਾਰਮੈਲਿਟੀ ਪੂਰੀਆਂ ਕਰਦੇ ਆ। ਹਾਂ, ਕਈ ਸਾਡੇ ਵਾਲੇ ਬੰਦੇ ਵੀ ਉੱਥੇ ਗਲਤ ਕੰਮ ਕਰਦੇ ਆ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਆ। ਉਦੋਂ ਇਹ ਨਹੀਂ ਵੀ ਭਾਈ ਇੱਧਰਲੇ ਪਾਸੇ ਨੂੰ ਤਾਂ ਆਪਾਂ ਉਲਾਰਵਾਦੀ, ਇੱਧਰਲੇ ਪਾਸੇ ਨੂੰ ਹੋਰ ਤਰੀਕੇ ਨਾਲ ਆ। ਜੇ ਸਾਡਾ ਭਾਈਚਾਰਾ ਕੋਈ ਕਰਤੂਤ ਕਰਦਾ, ਉਹਦੇ ਵੀ ਛਿੱਤਰ ਪਰੇਡ ਚਾਹੀਦਾ, ਪਰ ਜੇ ਇਹ ਕਰਦੇ ਆ, ਇਹਨਾਂ ਦੇ ਵੀ ਜੂਤ ਪਤਾਣ ਪੂਰਾ ਚਾਹੀਦਾ, ਕਿਉਂਕਿ ਸੱਭਿਆਚਾਰ ਦਾ ਫਰਕ ਵੀ ਆ ਤੇ ਉਹਨਾਂ ਦੇ ਬਾਰੇ ਸਾਨੂੰ ਪਿਛੋਕੜ ਦੇ ਬਾਰੇ ਪਤਾ ਵੀ ਨਹੀਂਗਾ ਵੀ ਭਾਈ ਇਹ ਪ੍ਰਵਾਸੀ ਮਜ਼ਦੂਰ ਪਿੱਛੇ ਕੀ ਕਰਕੇ ਆਏ ਆ। ਪਰ ਹੁਣ ਇਹ ਵੀ ਪਤਾ ਲੱਗਾ ਜੀ ਪ੍ਰਵਾਸੀ ਮਜ਼ਦੂਰ ਜਥੇਬੰਦੀਆਂ ਨੇ ਜਿਹੜੀਆਂ, ਉਹਨਾਂ ਨੇ ਆਪਣੇ ਮੰਗ ਪੱਤਰ ਦੇਣੇ ਸ਼ੁਰੂ ਕਰਤੇ ਆ। ਉਹ ਕਹਿੰਦੇ ਵੀ ਭਾਈ ਤੁਸੀਂ ਸਾਨੂੰ ਸਾਰਿਆਂ ਨੂੰ ਇੱਕੋ ਰੱਸੇ ਕਿਵੇਂ ਬੰਨ੍ਹਦੇ ਆ? ਸਾਡੇ ਵਿੱਚੋਂ ਜੇ ਕਿਸੇ ਨੇ ਜਾਂ ਕਈ ਲੋਕਾਂ ਨੇ, ਕੁਝ ਲੋਕਾਂ ਨੇ ਗਲਤ ਕੰਮ ਕੀਤਾ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਪਰ ਤੁਸੀਂ ਸਾਨੂੰ ਸਾਰਿਆਂ ਨੂੰ ਕਹੀ ਜਾਂਦੇ ਭਜਾ ਦਿਆਂਗੇ ਤੁਹਾਨੂੰ, ਤੁਸੀਂ ਸਾਨੂੰ ਕੁੱਟਣ ਪੈਂਦੇ ਹੋ, ਤੁਸੀਂ ਸਾਨੂੰ ਲੜਨ ਪੈਂਦੇ ਹੋ। ਇਹ ਆਉਂਦੇ ਸਮੇਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਤਣਾਅ ਪੈਦਾ ਕਰਨ ਵਾਲੀ ਗੱਲ ਆ। ਉਹ ਇਹ ਗੱਲ ਕਹਿੰਦੇ ਵੀ ਭਾਈ ਜਿਹੜੇ ਬੰਦੇ ਨੇ ਗਲਤ ਕੰਮ ਕੀਤਾ ਉਹਨੂੰ ਟੰਗੋ, ਪਰ ਅਸੀਂ ਥੋੜ੍ਹੀ ਉਹਨਾਂ ਦੇ ਵਿੱਚ ਸ਼ਾਮਲ ਆ। ਸਾਡੇ ਭਾਈਚਾਰੇ ਦੇ ਵਿੱਚੋਂ ਬੰਦਾ ਹੈ, ਪਰ ਸਾਡੇ ਪਰਿਵਾਰ ਦਾ ਮੈਂਬਰ ਥੋੜ੍ਹੀ ਆ। ਪਰਿਵਾਰ ਦੇ ਮੈਂਬਰ ਦਾ ਵੀ ਨਹੀਂ ਪਤਾ ਹੁੰਦਾ, ਜੇਕਰ ਕੋਈ ਉਹ ਗਲਤ ਕੰਮ ਕਰੇ ਉਹਦੇ ਖਿਲਾਫ ਵੀ ਕਾਰਵਾਈ ਕਰੋ। ਮਤਲਬ ਇਹ ਹੈ ਜੀ ਕਿ ਇੱਕ ਪਾਸੇ ਮਤੇ ਇਹਨਾਂ ਦੇ ਖਿਲਾਫ ਪਾਸ ਹੋ ਰਹੇ ਆ, ਦੂਜੇ ਪਾਸੇ ਇਹ ਮਤਿਆਂ ਦਾ ਉੱਤਰ ਦੇ ਰਹੇ ਜੀ ਕਿ ਭਾਈ ਸਾਡੇ ਨਾਲ ਧੱਕਾ ਕਿਉਂ ਆ। ਆਉਂਦੇ ਸਮੇਂ ਦੇ ਵਿੱਚ ਪਤਾ ਨਹੀਂ ਕੀ ਬਣਨਾ, ਪਰ ਤੁਸੀਂ ਦੇਖੋ ਬੀਜੇਪੀ ਦੇ ਕਿੰਨੇ ਨੇਤਾਵਾਂ ਨੇ ਹੁਣ ਤੱਕ ਪ੍ਰਵਾਸੀ ਮਜ਼ਦੂਰਾਂ ਵਾਲੇ ਇਸ ਮਸਲੇ ਦੇ ਉੱਤੇ ਆਪਣੇ ਮੂੰਹ ਦੇ ਵਿੱਚੋਂ ਇੱਕ ਸ਼ਬਦ ਕੱਢਿਆ। ਮੈਂ ਕਿਸੇ ਇੱਕ ਜਿਹੜੇ ਬੀਜੇਪੀ ਦੇ ਨੇਤਾ ਦਾ ਤੁਸੀਂ ਨਾਂ ਲਿਖ ਕੇ ਟਿੱਪਣੀ ਦੇ ਵਿੱਚ ਇਹ ਗੱਲ ਕਹਿ ਦਿਓ ਕਿ ਫਲਾਣੇ ਨੇ ਆਹ ਗੱਲ ਕਹੀ ਆ, ਉਹ ਨਾਮਣੇ ਵਾਲਾ ਨੇਤਾ ਹੋਣਾ ਚਾਹੀਦਾ। ਪੰਜਾਬ ਦੇ ਕਿੰਨੇ ਕੁ ਕਾਂਗਰਸੀ ਨੇਤਾਵਾਂ ਨੇ ਇਹ ਗੱਲ ਕਹੀ ਆ ਕਿ ਪ੍ਰਵਾਸੀ ਮਜ਼ਦੂਰਾਂ ਦੇ ਵੱਲੋਂ ਪੰਜਾਬ ਦੇ ਵਿੱਚ ਕੀਤੇ ਜਾ ਰਹੇ ਗਲਤ ਕੰਮਾਂ ਦੇ ਅਸੀਂ ਖਿਲਾਫ ਹਾਂ, ਜੇਕਰ ਇਹਨਾਂ ਨੇ ਇਹ ਕੰਮ ਜਾਰੀ ਨਾ ਰੱਖਿਆ, ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੀਆਂ ਵੋਟਾਂ ਕੈਂਸਲ ਕਰਕੇ ਇਹਨਾਂ ਨੂੰ ਵੱਖ-ਵੱਖ ਸੂਬਿਆਂ ਦੇ ਵਿੱਚ ਆਪਣੇ ਸੂਬੇ 'ਚ ਭੇਜਣਾ ਚਾਹੀਦਾ। ਕਿੰਨੇ ਆਮ ਆਦਮੀ ਪਾਰਟੀ ਦੇ ਨੇਤਾ ਜਿਨ੍ਹਾਂ ਨੇ ਦੋ ਟੁੱਕ ਗੱਲ ਕਹੀ ਆ? ਮਤਲਬ ਇਹ ਜੀ ਕਿ ਨੇਤਾਵਾਂ ਨੇ ਖੁੱਲ੍ਹ ਕੇ ਇਸ ਵਿਸ਼ੇ ਦੇ ਉੱਤੇ ਬੋਲਿਆ ਹੀ ਨਹੀਂ, ਕਿਉਂਕਿ 2027 ਦੀਆਂ ਵੋਟਾਂ ਵੀ ਦਿਸਦੀਆਂ। ਮੈਂ ਫੇਰ ਇਹ ਗੱਲ ਕਹਿਣਾ, ਸਾਰੇ ਪ੍ਰਵਾਸੀ ਮਜ਼ਦੂਰ ਗਲਤ ਨਹੀਂ ਆ, ਸਾਰੇ ਪੰਜਾਬੀ ਵੀ ਸਹੀ ਨਹੀਂ ਆ। ਇਹਨਾਂ ਦੀ ਜਦੋਂ ਖਬਰ ਆਉਂਦੀ ਆ ਸਾਨੂੰ ਇਸ ਗੱਲ ਦਾ ਦੁੱਖ ਆ, ਕਿਉਂਕਿ ਇਹੋ ਜਿਹੀਆਂ ਬਹੁਤ ਸਾਰੀਆਂ ਖਬਰਾਂ ਵੀ ਭਾਈ ਇਹ ਰਾਤ ਨੂੰ ਬੰਦਾ ਮਾਰ ਕੇ ਤੇ ਬਾਅਦ ਦੇ ਵਿੱਚ ਆਪਣੇ ਦੇਸ਼ ਵਾਲੀ ਗੱਡੀ ਚੜ੍ਹ ਗਏ ਤਾਂ ਸਾਨੂੰ ਪਤਾ ਹੀ ਨਹੀਂ ਵੀ ਭਾਈ ਇਹ ਕੌਣ ਆ। ਪਰ ਗੱਲ ਇਹ ਵੀ ਆ ਵੀ ਜਦੋਂ ਇੱਥੇ ਪੰਜਾਬ ਦੇ ਵਿੱਚ ਪੰਜਾਬੀ ਪੰਜਾਬੀ ਦਾ ਕਤਲ ਕਰਦਾ, ਉਦੋਂ ਸਾਨੂੰ ਆਪਣਿਆਂ ਦੇ ਉੱਤੇ ਵੀ ਦੁੱਖ ਹੁੰਦਾ। ਸੋ ਮੇਰੀ ਬੇਨਤੀ ਪੰਜਾਬੀਆਂ ਨੂੰ ਇਹ ਆ ਵੀ ਇੱਕ ਤਾਂ ਭਾਈ ਤੁਸੀਂ ਏਕੇ ਦਾ ਪ੍ਰਗਟਾਵਾ ਕਰੋ, ਦੂਜਾ ਆਪਦਾ ਹੱਥੀਂ ਕੰਮ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਆਪਾਂ ਕੰਮ ਛੱਡ ਗਏ ਤੇ ਇਹਨਾਂ ਨੇ ਆਪਣੀ ਥਾਂ ਮੱਲ ਲਈ, ਆਪਾਂ ਹੋਰ ਥਾਵਾਂ ਤੇ ਜਾ ਕੇ ਥਾਂ ਮੱਲ ਲਈ। ਇਹ ਪ੍ਰਕਿਰਿਆ ਚੱਲਦੀ ਰਹਿਣੀ ਆ, ਪਰ ਅਸੀਂ ਕ੍ਰਾਈਮ ਦੇ ਖਿਲਾਫ ਹੋਈਏ, ਅਸੀਂ ਸਮੁੱਚੇ ਭਾਈਚਾਰੇ ਦੇ ਖਿਲਾਫ ਨਹੀਂ ਹੋ ਸਕਦੇ। ਜੇ ਆਪਾਂ ਇਹ ਗੱਲ ਕਹੀਏ ਛਿੱਤਰ ਮਾਰ ਮਾਰ ਭਜਾਵਾਂਗੇ, ਅਸੀਂ ਜੂਤ ਪਤਾਣ ਬਹੁਤ ਕਰਾਂਗੇ, ਇਹ ਨਾ ਹੋਵੇ ਅੱਜ ਆਪਾਂ ਜੂਤ ਪਤਾਣ ਕਰਦੇ ਹਾਂ, 20 ਦਿਨਾਂ ਨੂੰ ਅਸੀਂ ਗੱਲ ਕਹੀਏ ਵੀ ਝੋਨਾ ਵੱਢਣਾ, ਸਾਨੂੰ ਤਾਂ ਬੰਦੇ ਚਾਹੀਦੇ ਆ, ਫਿਰ ਸਾਨੂੰ ਬੰਦਾ ਨਾ ਕੋਈ ਲੱਭੇ। ਇਹ ਗੱਲਾਂ ਨੂੰ ਸਮਝਣਾ ਪਊਗਾ, ਇਹ ਗੱਲਾਂ ਦੇ ਬਾਰੇ ਸੋਚਣਾ ਪਊਗਾ। ਰਾਜਨੀਤਿਕ ਲੋਕ ਇਹਨਾਂ ਮਸਲਿਆਂ ਦੇ ਉੱਤੇ ਤਮਾਸ਼ਾ ਵੇਂਹਦੇ ਆ, ਉਹ ਪਹਿਲਾਂ ਵੀ ਵੇਂਹਦੇ ਸੀ, ਉਹ ਅੱਜ ਵੀ ਵੇਂਹਦੇ ਆ। ਸੋ ਪੰਜਾਬੀਆਂ ਨੂੰ ਹਰ ਪੱਖ ਸੋਚ ਸਮਝ ਕੇ ਵਿਚਾਰ ਕੇ ਪੈਰ ਪੱਟਣਾ ਪਊਗਾ, ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ। ਹਾਂ, ਪਿੰਡਾਂ ਦੇ ਵਿੱਚ ਜੇਕਰ ਗਲਤ ਤਰੀਕੇ ਨਾਲ ਰਹਿੰਦੇ ਆ, ਜੇ ਕੋਈ ਤੁਹਾਡੇ ਪਿੰਡ ਸ਼ਹਿਰ ਕਸਬੇ ਦੇ ਵਿੱਚ ਪ੍ਰਵਾਸੀ ਮਜ਼ਦੂਰ ਜਾਂ ਕੋਈ ਵੀ ਰਹਿੰਦਾ, ਉਹਦੀ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਹੋਣੀ ਚਾਹੀਦੀ ਆ, ਉਹਦੇ ਪਿਛੋਕੜ ਦੇ ਬਾਰੇ ਤੁਹਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ। ਇਹ ਨਹੀਂ ਵੀ 5-4 ਹਜ਼ਾਰ ਰੁਪਇਆ ਕਿਰਾਇਆ ਲਿਆ, ਆਪਾਂ ਜੇਬ 'ਚ ਪਾਇਆ, ਬੰਦਾ ਕੁਛ ਵੀ ਕਰਕੇ ਆਇਆ, ਸਾਨੂੰ ਕੀ। ਇਹਨਾਂ ਗੱਲਾਂ ਤੋਂ ਉੱਤੇ ਉੱਠਣਾ ਪਊਗਾ ਜੇਕਰ ਅਸੀਂ ਆਪਦੇ ਪੰਜਾਬ ਦੀ ਰਾਖੀ, ਅਸੀਂ ਆਪਦੇ ਪਰਿਵਾਰ ਦੀ ਰਾਖੀ, ਅਸੀਂ ਆਪਦੇ ਪਿੰਡ ਦੀ ਰਾਖੀ ਚਾਹੁੰਦੇ ਹਾਂ। ਤਾਂ ਰਾਹੁਲ ਗਾਂਧੀ ਨੂੰ ਸਿਰੋਪਾਉ ਦੇਣ ਦੇ ਕਰਕੇ ਹੁਣ ਵਿਸ਼ਾ ਵੱਡਾ ਬਣ ਗਿਆ, ਵਿਵਾਦ ਵੱਡਾ ਬਣ ਗਿਆ। ਰਾਹੁਲ ਗਾਂਧੀ ਪੰਜਾਬ ਦੇ ਵਿੱਚ ਆਏ ਪਰਸੋਂ, ਉਹਨਾਂ ਦੇ ਵੱਲੋਂ ਅੰਮ੍ਰਿਤਸਰ ਤੇ ਗੁਰਦਾਸਪੁਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਦੌਰਾ ਕੀਤਾ ਗਿਆ। ਉਹਨਾਂ ਨੇ ਉੱਥੇ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਟਰੈਕਟਰ ਵੀ ਚਲਾਇਆ। 6-7 ਘੰਟੇ ਰਾਹੁਲ ਗਾਂਧੀ ਤੇ ਕਾਂਗਰਸ ਦੇ ਸੀਨੀਅਰ ਜੂਨੀਅਰ ਨੇਤਾ ਉਹ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਰਹੇ ਆ। ਉਸ ਤੋਂ ਬਾਅਦ ਰਾਹੁਲ ਗਾਂਧੀ ਹੋਰੀ ਆ ਜਿਹੜਾ ਉਹ ਦਿੱਲੀ ਦੇ ਵੱਲ ਰਵਾਨਾ ਹੋ ਗਏ। ਪਰ ਜਦੋਂ ਉਹ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਦੇ ਵਿੱਚ ਗਏ, ਉੱਥੇ ਉਹਨਾਂ ਦੇ ਗਲ ਦੇ ਵਿੱਚ ਸਿਰੋਪਾਉ ਪਾਇਆ ਗਿਆ। ਹੁਣ ਇਸ ਗੱਲ ਦੇ ਉੱਤੇ ਕਲੇਸ਼ ਪੈ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੇ ਸ਼ਿਕਾਇਤ ਗਈ ਤੇ ਸ਼੍ਰੋਮਣੀ ਕਮੇਟੀ ਨੇ ਇਸ ਗੱਲ ਦੇ ਉੱਤੇ ਨੋਟਿਸ ਲਿਆ ਕਿ ਜਿਨ੍ਹਾਂ ਨੇ ਸਿਰੋਪਾਉ ਪਾਇਆ ਉਹਨਾਂ ਦੇ ਖਿਲਾਫ ਅਸੀਂ ਬਣਦੀ ਸਰਦੀ ਕਾਰਵਾਈ ਕਰਾਂਗੇ। ਇਹ ਸਿਰੋਪਾਉ ਆ ਜਿਹੜਾ ਸਿਰਫ ਤੇ ਸਿਰਫ ਸਿੱਖ ਪੰਥ ਦੀਆਂ ਵੱਡੀਆਂ ਹਸਤੀਆਂ, ਰਾਗੀਆਂ, ਸਿੱਖ ਪ੍ਰਚਾਰਕਾਂ ਤੇ ਹੋਰ ਅਦਬੀ ਸ਼ਖਸੀਅਤਾਂ ਨੂੰ ਮਿਲਣੇ ਚਾਹੀਦੇ ਸਿਰੋਪਾਉ। ਪਰ ਜਿਨ੍ਹਾਂ ਦਾ ਪਿਛੋਕੜ, ਜਿਹੜੇ ਪਰਿਵਾਰ ਦਾ ਪਿਛੋਕੜ 1984 ਕਤਲੇਆਮ ਨਾਲ ਜੁੜਿਆ ਹੋਵੇ, ਉਹਨਾਂ ਨੂੰ ਅਸੀਂ ਸਿਰੋਪਾਉ ਦੇ ਨਹੀਂ ਸਕਦੇ। ਜਿਨ੍ਹਾਂ ਨੇ ਦਿੱਤਾ ਉਹਦੇ ਉੱਤੇ ਬਣਦੀ ਸਰਦੀ ਕਾਰਵਾਈ ਕਰਾਂਗੇ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਦੇ ਵੱਲੋਂ ਇਹ ਗੱਲ ਕਹੀ ਗਈ ਆ। ਵਕਤ ਦੱਸੂਗਾ ਇਸ ਗੱਲ ਦੇ ਉੱਤੇ ਬਣਦਾ ਕੀ ਆ। ਇਹ ਮਾਮਲੇ 3, 4, 5, 7 ਦਿਨ ਉੱਠਦੇ ਹੁੰਦੇ ਆ, ਬਾਅਦ ਦੇ ਵਿੱਚ ਇਹ ਮਾਮਲੇ ਠੰਡੇ ਬਸਤੇ ਦੇ ਵਿੱਚ ਪੈ ਜਾਂਦੇ ਆ। ਹੁਣ ਨਹੀਂ ਪਤਾ ਕੀ ਬਣੂਗਾ, ਪਰ ਇਹ ਗੱਲ ਜ਼ਰੂਰ ਹੈ ਵੀ ਇਹ ਨੁਕਤਾ, ਇਹ ਮਾਮਲਾ ਇੱਕ ਵਾਰ ਹੁਣ ਫੇਰ ਉੱਠਿਆ। ਇੱਕ ਗੱਲ ਹੋਰ ਸਾਂਝੀ ਕਰ ਦਈਏ, ਲੰਘੇ ਕੱਲ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਪਤਾ ਲੱਗਾ ਜੀ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਅਚਾਰ ਦੀਆਂ ਟਰਾਲੀਆਂ ਭਰ ਭਰ ਕੇ, ਪਸ਼ੂਆਂ ਦੇ ਚਾਰੇ ਦੀਆਂ ਅਚਾਰ ਦੀਆਂ ਟਰਾਲੀਆਂ ਭਰ ਭਰ ਕੇ ਵੱਖ-ਵੱਖ ਥਾਵਾਂ ਦੇ ਉੱਤੇ ਭੇਜੀਆਂ ਗਈਆਂ ਤੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਸਾਡੇ ਬਾਰੇ ਕੋਈ ਕੁਝ ਵੀ ਕਹੇ, ਅਸੀਂ ਆਪਣੀ ਧੁਨ ਦੇ ਵਿੱਚ ਮਸਤ ਹੋ ਕੇ ਕੰਮ ਕਰਦੇ ਰਹਿਣਾ, ਸੇਵਾ ਕਰਦੇ ਰਹਿਣਾ। ਇਹ ਗੱਲ ਕਹੀ ਗਈ ਹੈ ਕਿ ਜਿਹੜੇ ਨਿੰਦਕ ਨੇ ਉਹਨਾਂ ਨੂੰ ਟਰਾਲੀਆਂ ਦੇਖ ਕੇ, ਚਾਰਾ ਦੇਖ ਕੇ, ਤੂੜੀ ਦੀਆਂ ਟਰਾਲੀਆਂ ਦੇਖ ਕੇ, ਹੋਰ ਜੋ ਅਸੀਂ ਸੇਵਾ ਦੇ ਵਿੱਚ ਭੇਜ ਰਹੇ ਹਾਂ ਉਹ ਦੇਖ ਕੇ ਪੂਰੀ ਆਲੋਚਨਾ ਕਰਨ ਦਾ ਅਧਿਕਾਰ ਆ, ਉਹਨਾਂ ਨੂੰ ਪੂਰਾ ਖਪਣ ਦਾ ਅਧਿਕਾਰ ਆ। ਉਹ ਆਪਦਾ ਖਪੀ ਜਾਣ ਤੇ ਅਸੀਂ ਆਪਣਾ ਕੰਮ ਕਰੀ ਜਾਣਾ। ਮੈਂ ਨਿੱਜੀ ਤੌਰ ਦੇ ਉੱਤੇ ਉਹਨਾਂ ਸਾਰੇ ਲੋਕਾਂ ਦਾ ਧੰਨਵਾਦ ਤੇ ਸਵਾਗਤ ਕਰਦਾ ਜਿਹੜੇ ਲੋਕ ਦੂਜਿਆਂ ਦੀ ਪਰਵਾਹ ਕੀਤੇ ਬਿਨਾਂ ਇੱਕ ਮਨ ਇੱਕ ਚਿੱਤ ਹੋ ਕੇ ਸੇਵਾ ਦੇ ਵਿੱਚ ਲੱਗੇ ਹੋਏ ਆ।
ਹਾਂ, ਕੁਝ ਕੁ ਲੋਕਾਂ ਦਾ ਕੰਮ ਹੁੰਦਾ ਵੀ ਲੱਤਾਂ ਖਿੱਚਣਾ, ਉਹਨਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਵੋਟ ਜਿਹਨੂੰ ਮਰਜ਼ੀ ਪਾਓ, 1.5 ਸਾਲ ਹਲੇ ਪਿਆ, ਉਦੋਂ ਤੱਕ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਹੋਣੀ ਹੈ ਤੇ ਕੀ ਬਣਨਾ ਤੇ ਕੀ ਨਹੀਂ ਬਣਨਾ। ਪਰ ਉਦੋਂ ਤੱਕ ਨਿੱਠ ਕੇ ਸਭ ਨੂੰ ਕੰਮ ਕਰਨਾ ਚਾਹੀਦਾ। ਲੋਕ ਆਪੇ ਦੇਖ ਲੈਣਗੇ ਵੀ ਭਾਈ ਅਸੀਂ ਕਿਹਨੂੰ ਵੋਟ ਪਾਉਣੀ ਹੈ ਤੇ ਕਿਹਨੂੰ ਵੋਟ ਨਹੀਂ ਪਾਉਣੀ। ਪਰ ਮੇਰੀ ਬੇਨਤੀ ਹੈ ਵੀ ਜੇਕਰ ਕੋਈ ਗਾਇਕ ਕੰਮ ਕਰਦਾ, ਕੋਈ ਸਮਾਜ ਸੇਵੀ ਜਥੇਬੰਦੀ ਕੰਮ ਕਰਦੀ ਆ, ਕੋਈ ਪੱਤਰਕਾਰ ਕੰਮ ਕਰਦਾ, ਕੋਈ ਲੀਡਰ ਕੰਮ ਕਰਦਾ, ਕੋਈ ਕਲੱਬ ਕੰਮ ਕਰਦੀ ਆ, ਉਹਦੀ ਦਫਾ ਪੱਟਣ ਦੇ ਨਾਲੋਂ ਆਪਾਂ ਉਹਨਾਂ ਤੋਂ ਵੱਡਾ ਕੰਮ ਕਰਨਾ ਸ਼ੁਰੂ ਕਰੀਏ ਤਾਂ ਜੋ ਅਸੀਂ ਉਹਨਾਂ ਦੀ ਲੀਕ ਨੂੰ ਛੋਟੀ ਕਰਕੇ ਤੇ ਆਪਦੀ ਲੀਕ ਵੱਡੀ ਕਰ ਸਕੀਏ। ਪਰ ਸਾਡੀ ਸਮੱਸਿਆ ਹੈ ਵੀ ਅਸੀਂ ਉਹਨਾਂ ਦੀ ਲੀਕ ਨੂੰ ਰਬੜ ਨਾਲ ਢਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ, ਪਰ ਜਿਹੜੇ ਕੰਮ ਆ ਉਹ ਦਿਸ ਜਾਂਦੇ ਆ, ਭਾਵੇਂ ਜਿੰਨੇ ਮਰਜ਼ੀ ਪਰਦੇ ਪਾਈਏ। ਵੈਸੇ ਹੁਣ ਵੀ ਬਹੁਤ ਸਾਰੇ ਲੋਕ ਆ ਜਿਹੜੇ ਉਹ ਵੱਖ-ਵੱਖ ਥਾਵਾਂ ਤੋਂ ਟਰੈਕਟਰਾਂ ਦੀ ਸੇਵਾ ਕਰਨ ਜਾ ਰਹੇ ਆ ਤੇ ਲੋਕ ਇਸ ਵੇਲੇ ਪਾਣੀ ਉਤਰਨ ਤੋਂ ਬਾਅਦ ਜਿਹੜੀ ਗਿੱਲ ਆ ਉਹ ਥੋੜੀ ਜਿਹੀ ਸੁੱਕਣ ਦੀ ਉਡੀਕ ਕਰ ਰਹੇ ਆ। ਜਦੋਂ ਇਹ ਰੇਤਾ ਠੀਕ ਹੋ ਗਿਆ, ਜਦੋਂ ਮਿੱਟੀ ਠੀਕ ਹੋ ਗਈ, ਤੇ ਉਸ ਤੋਂ ਬਾਅਦ ਮੈਨੂੰ ਆਸ ਆ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਉਹ ਮਦਦ ਵਾਸਤੇ ਜਾਣਗੇ। ਜਾਣਾ ਵੀ ਚਾਹੀਦਾ। ਜਿਨ੍ਹਾਂ ਨੇ ਆਪਦੀ ਕਿਰਤ ਕਮਾਈ ਦੇ ਵਿੱਚੋਂ ਟਰੈਕਟਰਾਂ ਦੇ ਵਿੱਚ ਤੇਲ ਪਾਉਣ ਦੀ ਗੱਲ ਕਹੀ ਆ ਜਾਂ ਪਵਾਇਆ, ਜਿਨ੍ਹਾਂ ਨੇ ਟਰੈਕਟਰ ਦਿੱਤੇ ਜਾਂ ਦੇਣੇ ਆ, ਜਿਨ੍ਹਾਂ ਨੇ ਮਾਇਆ ਦਿੱਤੀ ਜਾਂ ਦੇਣੀ ਆ, ਜਿਨ੍ਹਾਂ ਨੇ ਲੋੜਵੰਦ ਲੋਕਾਂ ਨੂੰ ਦਵਾਈਆਂ ਦਿੱਤੀਆਂ ਜਾਂ ਦੇਣੀਆਂ, ਜਿਨ੍ਹਾਂ ਨੇ ਰਾਸ਼ਨ ਦਿੱਤਾ ਜਾਂ ਦੇਣਾ, ਉਹਨਾਂ ਸਾਰਿਆਂ ਦਾ ਸ਼ੁਕਰੀਆ ਅਦਾ ਕਰੀਏ, ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਸਿੱਖੀਏ। ਇਹ ਸਮੇਂ ਦੀ ਬਹੁਤ ਵੱਡੀ ਲੋੜ ਆ। ਖਬਰਾਂ ਦੇ ਉੱਤੇ ਵਿਚਾਰ ਚਰਚਾ ਹੋਰ ਵੀ ਹੋ ਸਕਦੀ ਸੀ, ਵਕਤ ਰੁਕਣ ਲਈ ਕਹਿ ਰਿਹਾ। ਕੱਲ ਨੂੰ ਇਸੇ ਵੇਲੇ ਖਬਰ ਦੀ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।